ਕਰਤਾਰਪੁਰ ਸਾਹਿਬ ਲਾਂਘੇ ਤੇ ਭਾਰਤ ਪਾਕ ਵਿਚਾਲੇ ਵੱਧ ਰਹੀ ਕੜਤਨ ਹਜੇ ਘਟਣੀ ਤਾਂ ਕੀ ਸੀ, ਬਲਕਿ ਹੁਣ ਇੱਕ ਹੋਰ ਮੁੱਦਾ ਸਿੱਖ ਸਮਾਜ ਦੇ ਸਾਹਮਣੇ ਲਿਆ ਉਸ ਦੇ ਸਿਧਾਂਤਾਂ ਨੂੰ ਚੁਣੌਤੀ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਪਹਿਲਾਂ Pakistan ਨੇ ਸ਼੍ਰੀ ਕਰਤਾਰਪੁਰ ਸਾਹਿਬ ਲਾਂਘੇ ਦੇ ਲਈ ਬਣਾਈ ਨਿਗਰਾਨ Committee 'ਚ Pakistan ਦੀ ਆਈਐਸਆਈ ਦੇ ਏਜੰਟ ਮੰਨੇ ਜਾਂਦੇ ਗੋਪਾਲ ਚਾਵਲਾ ਸਣੇ ਚਾਰ ਵਿਵਾਦਤ ਅਨਸਰਾਂ ਨੂੰ ਸ਼ਾਮਿਲ ਕੀਤਾ, ਜਿਸ ਨਾਲ ਦੋਹਾਂ ਮੁਲਕਾਂ ਵਿਚਾਲੇ ਚੱਲ ਰਹੀ ਗੱਲਬਾਤ ਰੁਕ ਗਈ। ਤੇ ਹੁਣ ਉਸੇ ਆਈਐਸਆਈ ਏਜੰਟ ਗੋਪਾਲ ਚਾਵਲਾ ਨੇ Pakistan ਦੇ ਇੱਕ ਗੁਰਦੁਆਰੇ 'ਚ ਹੋ ਰਹੇ ਸਿੱਖ ਪਰੰਪਰਾਵਾਂ ਦੇ ਤਹਿਤ ਵਿਆਹ ਤੇ ਵਿਵਾਦਿਤ ਬਿਆਨ ਦੇ ਕੇ ਸਿੱਖ ਸਮਾਜ ਨੂੰ ਵੰਡਣ ਦੀ ਕੋਸ਼ਿਸ਼ ਕੀਤੀ ਹੈ। ਪਹਿਲਾਂ ਤੁਹਾਨੂੰ ਸੁਣਾਉਂਦੇ ਹਾਂ ਕਿ ਵਿਵਾਦਿਤ ਗੋਪਾਲ ਚਾਵਲਾ ਨੇ ਕਿਹੜਾ ਬਿਆਨ ਦਿੱਤਾ ਹੈ।
ਕਿ ਸਾਧ ਸੰਗਤ ਜੀ, ਜੇ ਆਪਾਂ ਆਪਣੇ ਆਪ ਨੂੰ ਬਾਹਮਣਵਾਦ ਤੋਂ ਬਚਾਉਣਾ ਹੈ ਤੇ ਮੈਂ ਇੱਕ ਤਜਵੀਜ਼ ਦੇ ਰਿਹਾ, ਇਹ ਮੇਰਾ ਕੋਈ ਫੈਸਲਾ ਨਹੀਂ ਹੈ, ਕਿ ਆਪਾਂ ਇਸ ਤਰ੍ਹਾਂ ਨਹੀਂ ਕਰ ਸਕਦੇ ਕਿ ਜਦੋਂ ਗੁਰੂ ਘਰ ਦੇ ਵਿੱਚ ਲਾਵਾਂ ਹੋਵੇ ਤੇ ਆਪਾਂ ਸਿਰਫ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹਜ਼ੂਰੀ ਵਿੱਚ ਖਲੋ ਕੇ ਸਿਰਫ ਲਾਵਾਂ ਪੜ੍ਹੀਏ ਔਰ ਇਹ ਫੇਰੇ ਵਿੱਚੋਂ ਕੱਢ ਦਈਏ। ਕੀ ਫੇਰਿਆਂ ਨਾਲ ਸਾਡੀ ਲਾਵਾਂ ਪੱਕੀ ਹੁੰਦੀ ਹੈ? ਜੇ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰੀ ਵਿੱਚ ਆ ਕੇ ਆਪਾਂ ਖਲੋ ਜਾਂਦੇ ਹਾਂ ਔਰ ਲਾਵਾਂ ਪੜ੍ਹੀ ਜਾਵੇ। ਮੈਂ ਫੇਰਿਆਂ ਦਾ ਮੁਖਾਲਫ ਨਹੀਂ ਹੈਗਾ, ਫੇਰੇ ਮੁਬਾਰਕ ਹੋਣ ਸਾਡੇ ਹਿੰਦੂ ਵੀਰਾਂ ਨੂੰ, ਨਿਕਾਹ ਮੁਬਾਰਕ ਹੋਵੇ ਸਾਡੇ ਮੁਸਲਮਾਨ ਵੀਰਾਂ ਨੂੰ, ਜਿਹੜੇ ਸਾਡੇ ਕ੍ਰਿਸਚੀਅਨ ਵੀਰ ਨੇ ਉਹਨਾਂ ਨੂੰ ਆਪਣੇ ਹਿਸਾਬ ਨਾਲ ਨਿਕਾਹ ਮੁਬਾਰਕ ਹੋਵੇ। ਕੀ ਆਪਾਂ ਆਪਣੀਆਂ ਲਾਵਾਂ ਦੇ ਵਿੱਚੋਂ ਫੇਰਿਆਂ ਨੂੰ ਕੱਢ ਨਹੀਂ ਸਕਦੇ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਰੂਪ ਦੇ ਉੱਤੇ ਚਾਰ ਵਾਰੀ ਘੁੰਮਦੇ ਹਾਂ, ਕੀ ਇਹਦੇ ਨਾਲ ਸਾਡੀ ਲਾਵਾਂ ਪੱਕੀ ਹੁੰਦੀ ਹੈ?
ਗੋਪਾਲ ਚਾਵਲਾ ਨੇ ਜਿਵੇਂ ਹੀ ਸਿੱਖ ਸਿਧਾਂਤਾਂ ਤੇ ਸਵਾਲ ਚੁੱਕੇ, ਉਸ ਨਾਲ ਸਿੱਖ ਸੰਸਥਾਨਾਂ ਦੇ ਮੁਖੀਆਂ ਅਤੇ ਸਿੱਖ ਸਮਾਜ ਨੇ ਇਸ ਦਾ ਸਖਤ ਵਿਰੋਧ ਕੀਤਾ। ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ Committee ਦੇ ਪ੍ਰਧਾਨ ਮਨਜਿੰਦਰ ਸਿੰਘ ਸਿਰਸਾ ਨੇ ਚਾਵਲਾ ਦੇ ਇਸ ਵਿਵਾਦਤ ਬਿਆਨ ਨੂੰ ਆਈਐਸਆਈ ਦਾ ਬਿਆਨ ਦੱਸਿਆ।
ਜੀ, ਗੋਪਾਲ ਸਿੰਘ ਚਾਵਲੇ ਦੀ ਇਹ ਸਟੇਟਮੈਂਟ ਜਿਹੜੀ ਆ, ਇਹ ਉਸ ਦੀ ਸਟੇਟਮੈਂਟ ਨਹੀਂ, ਬਲਕਿ ਇਹ Pakistan 'ਚ ਆਈਐਸਆਈ ਦੀ ਸਟੇਟਮੈਂਟ ਆ। ਅਸੀਂ ਬਾਰ-ਬਾਰ ਕਹਿ ਰਹੇ ਸੀ ਕਿ ਇਹ ਲੋਕ Pakistan ਦੀਆਂ ਏਜੰਸੀਆਂ ਦੇ ਹੱਥਾਂ 'ਚ ਖੇਡਦੇ ਨੇ। ਉਹਨਾਂ ਦਾ ਇੱਕੋ ਮਕਸਦ ਆ, ਸ਼੍ਰੀ ਅਕਾਲ ਤਖਤ ਸਾਹਿਬ ਦੇ ਖਿਲਾਫਤ ਕਰਨੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਬਣਾਏ ਹੋਏ ਸਿਧਾਂਤਾਂ ਦੇ ਉਲਟ ਚੱਲਣਾ, ਗੁਰੂ ਦੇ ਸਿਧਾਂਤਾਂ ਦੇ ਉਲਟ ਜਾ ਕੇ ਤੇ ਨੁਕਸਾਨ ਕਰਨਾ ਕੌਮ ਦਾ।
ਗੋਪਾਲ ਚਾਵਲਾ ਦੇ ਇਸ ਬਿਆਨ ਦੀ ਚੌ ਪਾਸਿਓਂ ਨਿਖੇਧੀ ਹੋ ਰਹੀ ਹੈ।
ਨਹੀਂ, ਜੋ ਸ਼ੁਰੂ ਤੋਂ ਪਰੰਪਰਾ ਚੱਲਦੀ ਆ ਰਹੀ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੱਗ ਕੇ, ਉਹ ਉਸੇ ਮੁਤਾਬਕ ਚੱਲਣੀ ਚਾਹੀਦੀ ਹੈ। ਗੋਪਾਲ ਚਾਵਲਾ ਤੋਂ ਉੱਥੇ ਬੈਠਾ ਖਾਲਿਸਤਾਨੀ ਹਮਾਇਤੀ ਹੈ, ਉਹ ਮਰਜ਼ੀ ਬਿਆਨ ਦਿੱਤੀ ਜਾਂਦਾ ਬੇਤੁਕੇ। ਉਹਨਾਂ ਦਾ ਜੋ ਸ਼ੁਰੂ ਤੋਂ ਚੱਲਦਾ ਹੈ ਸਿਸਟਮ, ਉਵੇਂ ਚੱਲਣਾ ਚਾਹੀਦਾ।
ਬਿਲਕੁਲ ਵੀ ਸਹਿਮਤ ਨਹੀਂ ਹੈ ਜੀ, ਕਿਉਂਕਿ ਜਿਹੜਾ ਇਹ ਸਾਡਾ ਸ਼ੁਰੂ ਤੋਂ ਆਦਿ ਕਾਲ ਤੋਂ ਤੁਰਿਆ ਆ ਰਿਹਾ, ਸ਼੍ਰੀ ਗੁ- ਗੁਰੂ ਗ੍ਰੰਥ ਸਾਹਿਬ ਜੀ ਦੇ ਆਨੰਦ ਸਾਹਿਬ ਦੇ ਪਾਠ ਦੇ ਜਿਹੜੀਆਂ ਆਪਣੇ ਲਾਵਾਂ ਲੈ ਰਹੇ ਆ, ਸ਼੍ਰੀ ਗੁਰੂ ਸਾਡੇ ਦਸਾਂ ਗੁਰੂਆਂ ਦੀ ਹਦਾਇਤਾਂ ਦੇ ਅਨੁਸਾਰ ਇਹ ਸਾਰੇ ਕਾਰਜ ਸਦੀਆਂ ਤੋਂ ਚੱਲਿਆ ਆ ਰਿਹਾ ਅਤੇ ਇਸੇ ਤਰ੍ਹਾਂ ਹੀ ਚੱਲਦਾ ਰਹੂਗਾ। ਗੋਪਾਲ ਸਿੰਘ ਚਾਵਲਾ ਇੱਕ ਖਾਲਿਸਤਾਨੀ ਆਪਦੇ ਨੂੰ ਅਖਵਾ ਰਿਹਾ, ਬਿਲਕੁਲ ਅਸੀਂ ਉਹਦੀ ਨਿਖੇਧੀ ਕਰਦੇ ਜਿਹੜਾ ਬਿਆਨ ਦਿੱਤਾ, ਅਸੀਂ ਉਸ ਨਾਲ ਬਿਲਕੁਲ ਵੀ ਸਹਿਮਤ ਨਹੀਂ ਅਤੇ ਇਸ ਦੀ ਪੂਰੀ ਨਿੰਦਾ ਕਰਦੇ ਹਾਂ।
ਗੋਪਾਲ ਚਾਵਲਾ ਵੱਲੋਂ ਦਿੱਤੇ ਅਜਿਹੇ ਵਿਵਾਦਿਤ ਬਿਆਨਾਂ ਮਗਰੋਂ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ Pakistan ਦੇ ਸੂਚਨਾ ਮੰਤਰੀ ਫਵਾਦ ਚੌਧਰੀ ਨੇ ਕਰਤਾਰਪੁਰ ਸਾਹਿਬ ਲਈ ਬਣਾਈ ਗਈ ਦਸ ਮੈਂਬਰੀ ਨਿਗਰਾਨ Committee ਤੇ ਰੋਕ ਲਾ ਦਿੱਤੀ ਹੈ ਤੇ ਗੋਪਾਲ ਚਾਵਲਾ ਸਣੇ ਤਿੰਨ ਹੋਰ ਅਜਿਹੇ ਵਿਵਾਦਿਤ ਅਨਸਰਾਂ ਦੀ ਜਾਂਚ ਆਰੰਭ ਦਿੱਤੀ ਹੈ। ਪਰ ਇਹ ਸਭ ਵਿਚਾਲੇ ਸਵਾਲ ਉੱਠਦਾ ਹੈ ਕਿ ਇਹ ਗੋਪਾਲ ਚਾਵਲਾ ਹੈ ਕੌਣ? ਗੋਪਾਲ ਚਾਵਲਾ ਗੋਪਾਲ ਚਾਵਲਾ ਪਾਕਿਸਤਾਨੀ ਨਾਗਰਿਕ ਹੈ। ਚਾਵਲਾ ਨੂੰ ਪਾਕਿਸਤਾਨੀ ਏਜੰਟ ਦੱਸਿਆ ਜਾਂਦਾ ਹੈ। ਚਾਵਲਾ ਨੂੰ ਪਾਕ ਏਜੰਸੀ I S I ਦੀ ਹਮਾਇਤ ਪ੍ਰਾਪਤ ਹੈ। ਚਾਵਲਾ ਖਾਲਿਸਤਾਨੀ ਪੱਖੀ ਹੈ। ਗੋਪਾਲ ਚਾਵਲਾ ਭਾਰਤ ਦਾ ਕੱਟੜ ਵਿਰੋਧੀ ਹੈ। ਚਾਵਲਾ ਮਸੂਦ ਅਜ਼ਹਰ ਦਾ ਖਾਸ ਮੰਨਿਆ ਜਾਂਦਾ ਹੈ। ਇਹ ਗੋਪਾਲ ਚਾਵਲਾ ਕਰਤਾਰਪੁਰ ਲਾਂਘੇ ਦੇ ਨੀਂਹ ਪੱਥਰ ਸਮਾਗਮ 'ਚ ਵੀ ਸਭ ਤੋਂ ਮੋਹਰੇ ਦਿਖਾਈ ਦਿੱਤਾ ਸੀ। ਪਾਕਿਸਤਾਨੀ ਫੌਜ ਮੁਖੀ ਦੇ ਨਾਲ ਵੀ ਚਾਵਲਾ ਦੀ ਨੇੜਤਾ ਦੱਸੀ ਜਾਂਦੀ ਹੈ। ਅਜਿਹੇ 'ਚ ਚਾਵਲਾ ਵੱਲੋਂ ਲਾਵਾਂ ਫੇਰੇ ਤੇ ਹੋਰਨਾਂ ਸਿੱਖ ਮੁੱਦਿਆਂ ਤੇ ਦਿੱਤੇ ਜਾ ਰਹੇ ਵਿਵਾਦਿਤ ਤੇ ਗੁੰਮਰਾਹਕੁੰਨ ਬਿਆਨਾਂ ਨੂੰ ਭਾਰਤ ਵਿਚਲੇ ਸਿੱਖ ਸਮਾਜ ਨੇ ਇਸ ਦੀ ਕਰੜੇ ਸ਼ਬਦਾਂ ਵਿੱਚ ਨਿਖੇਧੀ ਕੀਤੀ ਹੈ, ਕਿਉਂਕਿ ਸਿੱਖ ਮਰਿਆਦਾਵਾਂ ਸਿੱਖ ਗੁਰੂ ਸਾਹਿਬਾਨਾਂ ਵੱਲੋਂ ਸਿੱਖ ਕੌਮ ਨੂੰ ਦਿੱਤੀਆਂ ਗਈਆਂ ਨੇ ਤੇ ਇਸ ਤੇ ਸਵਾਲ ਚੁੱਕ ਕੇ ਸਿੱਖ ਸਮਾਜ ਨੂੰ ਵੰਡਣ ਦੀ ਕੋਸ਼ਿਸ਼ ਕਰਨਾ ਸਰਾਸਰ ਗਲਤ ਹੈ। Bureau report, India News Punjab.